ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਤੇ ਆਦਾਬ। ਅਸੀਂ ਫੇਰ ਅੱਜ ਕਿਸਮਤ ਸਾਡੀ ਚੰਗੀ ਹੈ ਕਿ ਬਾਬਾ ਧਰਮ ਸਿੰਘ ਜੀ ਨਿਹੰਗ ਜੀ, ਜੋ ਪਹਿਲੇ ਵੀ ਚਰਚਾ ਕਰਦੇ ਰਹੇ ਨੇ, ਤੁਹਾਡੇ ਰੂਬਰੂ ਕਰਦੇ ਰਹੇ ਨੇ ਡੇ ਟੂ ਡੇ, ਉਹ ਚਲਾਉਂਦੇ ਨੇ ਸੱਚ ਖੋਜ ਅਕੈਡਮੀ, ਜਿੱਥੇ ਹਮੇਸ਼ਾ ਉਹ ਰੋਜ਼ਾਨਾ ਪ੍ਰਚਾਰ ਕਰਦੇ ਨੇ ਵੈਲਿਊ ਬੇਸਡ, ਅੱਜ ਦੇ ਹਿਸਾਬ ਨਾਲ ਧਰਮ ਕੀ ਕਹਿੰਦਾ ਹੈ। ਤੇ ਅੱਜ ਕੁਛ ਇੱਕ ਸਵਾਲ ਪੁੱਛਾਂਗੇ ਜਿਹੜੇ ਫਾਰਮਰਸ ਦਾ ਗਾਂਹ ਐਜੀਟੇਸ਼ਨ ਚੱਲ ਰਹੀ ਬਹੁਤ ਵੱਡੀ, ਜਿਹੜੀ ਪੂਰੇ ਭਵਿੱਖ ਵਿੱਚ ਮਸ਼ਹੂਰ ਹੋਈ ਹੈ, ਉਹਦੇ ਬਾਰੇ ਇੱਕ ਦੋ ਚੀਜ਼ਾਂ ਬਾਰੇ ਚਾਨਣਾ ਪਾਵਾਂਗੇ ਬਾਬਾ ਧਰਮ ਸਿੰਘ ਜੀ ਨਿਹੰਗ ਜੀ ਤੋਂ ਤੇ ਤੁਹਾਡੇ ਬਿਹਾਫ ਤੇ। ਤੇ ਬਾਬਾ ਜੀ ਸਤਿ ਸ਼੍ਰੀ ਅਕਾਲ। ਬਾਬਾ ਜੀ, ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵੀ ਮਿਲਦੇ ਰਹੇ ਹਾਂ ਤੇ ਸਵਾਲ ਉੱਠਦਾ ਰਿਹਾ ਵੀ ਬਹੁਤ ਚੰਗਾ ਇਕੱਠ ਹੋਇਆ, ਦੁਨੀਆ ਭਰ ਦੇ ਵਿੱਚ ਪਤਾ ਚੱਲ ਗਿਆ, ਤੇ ਹੁਣ ਇਹ ਤੋਂ ਹੁਣ ਇਹ ਜਿਹਾ ਟਾਈਮ ਆਉਂਦਾ ਕਿ ਇਹਨੂੰ ਸਾਂਭਣਾ ਕਿਵੇਂ ਹੈ। ਤੁਸੀਂ ਹਮੇਸ਼ਾ ਕਹਿੰਦੇ ਰਹੇ ਹੋ ਕਿ ਉਹਨਾਂ ਨੂੰ ਇਕੱਠ ਨੂੰ ਸਾਂਭਣਾ ਜਿਹੜਾ ਉਹ ਸੌਖਾ ਨਹੀਂ ਗਾ, ਉਹ ਔਖਾ ਹੈ, ਤੇ ਉਹ ਹੁਣ ਉਹਦੇ ਬਾਰੇ ਸਾਨੂੰ ਕੁਛ ਗਾਈਡ ਕਰੋ ਕਿ ਕਿਵੇਂ ਅਗਾਂਹ ਹਾਲਾਤ ਆਉਣਗੇ।
ਹਾਂ, ਉਹ ਗੱਲ ਇਉਂ ਸੀ ਵੀ ਭਾਈ ਇਕੱਠ ਕਰਨੇ ਜਾਂ ਇਕੱਠੇ ਹੋ ਜਾਣਾ, ਭੀੜ ਇਕੱਠੀ ਕਰ ਲੈਣੀ, ਭੀੜ ਦਾ ਇਕੱਠੇ ਹੋ ਜਾਣਾ, ਇਹ ਇੰਨਾ ਔਖਾ ਨਹੀਂ ਹੁੰਦਾ। ਇਹ ਨਾਅਰਿਆਂ ਲਾ ਕੇ, ਨਾਅਰੇ ਲਾ ਕੇ ਉੱਦਾਂ ਹੀ ਕਰਕੇ ਇਕੱਠੇ ਹੋ ਜਾਈਦਾ ਹੁੰਦਾ, ਪਰ ਇਕੱਠੇ ਰਹਿਣਾ ਔਖਾ ਹੈ। ਇੱਕ ਮਤ ਹੋਏ ਬਿਨਾਂ ਇਕੱਠੇ ਨਹੀਂ ਰਹਿ ਸਕਦੇ। ਵੱਖ-ਵੱਖ ਖਿਆਲਾਂ ਦੇ ਆਦਮੀ ਇਕੱਠੇ ਹੋ ਜਾਣ, ਜੇ ਵੱਖ-ਵੱਖ ਖਿਆਲ ਅੰਦਰ ਰੱਖ ਕੇ ਇਕੱਠੇ ਰਹਿ ਨਹੀਂ ਸਕਦੇ ਹੁੰਦੇ। ਇਕੱਠੇ ਹੋ ਕੇ ਬੈਠੀਦਾ ਹੁੰਦਾ, ਆਪਣੇ ਮਤਭੇਦ ਮਿਟਾਈ ਜਾਈਦਾ। ਜੇ ਤਾਂ ਮਤਭੇਦ ਅਸੀਂ ਦੂਰ ਕਰੀ ਜਾਈਏ, ਲਗਾਤਾਰ ਮੀਟਿੰਗਾਂ ਕਰ ਕਰਕੇ ਬਹਿ ਕੇ ਇੱਕ ਸਿੱਟੇ ਤੇ ਪਹੁੰਚੀ ਜਾਈਏ, ਭਾਈ ਆਹ ਸਾਡੇ ਵਾਸਤੇ ਚੰਗਾ, ਆਹ ਚੰਗਾ ਨਹੀਂ ਹੈ, ਫਿਰ ਤਾਂ ਇਕੱਠੇ ਰਹਿ ਜਾਈਦਾ। ਜੇ ਅਸੀਂ ਇਹ ਮੰਨ ਲਈਏ ਵੀ ਮਤਭੇਦ ਤਾਂ ਰਹਿਣਗੇ ਹੀ, ਬਾਅਦ 'ਚ ਕਰ ਲਾਂਗੇ, ਉਹ ਆਦਮੀ ਇਕੱਠੇ ਨਹੀਂ ਰਹਿ ਸਕਦੇ, ਕਦੇ ਨਾ ਰਹੇ ਨੇ। ਕਿਉਂਕਿ Gurmat ਇਹ ਗੱਲ ਨੂੰ ਨਹੀਂ ਮੰਨਦੀ। Guru ਨਾਲ ਇਕੱਠੇ ਉਹ ਲੋਕ ਰਹੇ ਨੇ ਜਿਨ੍ਹਾਂ ਨੇ Guru ਦੀ ਗੱਲ ਮੰਨੀ ਹੈ, Gurbani ਮੰਨੀ ਹੈ। ਅਸਲ ਵਿੱਚ ਸਵਾਰਥ ਜਿਹੜਾ ਹੈਗਾ ਸਾਡਾ ਆਪਣਾ, ਉਹ ਇਕੱਠੇ ਨਹੀਂ ਰਹਿਣ ਦਿੰਦਾ ਸਾਨੂੰ। ਚਾਹੇ ਭਾਈਆਂ ਦੇ ਵਿੱਚ ਆ ਜਾਏ ਸਵਾਰਥ, ਘਰ 'ਚ ਵੜ ਜਾਵੇ, ਘਰ ਨੂੰ ਪਾੜ ਦਿੰਦਾ, ਇਕੱਠ 'ਚ ਵੜ ਜਾਵੇ, ਇਕੱਠ ਨੂੰ ਪਾੜ ਦਿੰਦਾ, ਕੌਮ 'ਚ ਵੜ ਜਾਵੇ, ਕੌਮ ਨੂੰ ਪਾੜ ਦਿੰਦਾ। ਹੁਣ Khalsa ਇਕੱਠਾ ਰਿਹਾ, ਪਹਿਲਾਂ ਇਕੱਠਾ ਲੜਦਾ ਵੀ ਰਿਹਾ, ਪਰ ਜਦ ਸਵਾਰਥ ਆ ਗਿਆ ਮਿਸਲਾਂ ਵਾਲੇ ਫਿਰ ਆਪਸ ਵਿੱਚ ਹੀ ਲੜਨ ਲੱਗ ਗਏ, ਰਾਜ ਆ ਗਿਆ। ਸਵਾਰਥ ਜਦ ਆਉਂਦਾ ਉੱਥੇ ਲੜਾਈ ਹੈ। ਸਵਾਰਥ ਤੋਂ ਉੱਤੇ ਉੱਠੇ ਹੋਏ ਆਦਮੀ ਇਕੱਠੇ ਰਹਿ ਸਕਦੇ ਨੇ।
ਹੁਣ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਯੂਨੀਅਨਾਂ ਨੇ, ਇਹ ਕਿਸਾਨ ਯੂਨੀਅਨ,
ਹਾਂਜੀ,
ਇਹਨਾਂ ਦਾ ਵੀ 32 33 ਯੂਨੀਅਨਾਂ ਹੋਣਾ ਮੰਦਭਾਗਾ ਹੀ ਸੀ ਹੁਣ ਤੱਕ।
ਬਿਲਕੁਲ ਠੀਕ,
ਸਾਰੇ ਲੋਕ, ਮੈਂ ਵੀ ਕਹਿੰਦਾ ਹੁੰਦਾ ਸੀ ਇਹਨਾਂ ਨੂੰ ਵੀ ਜਾਂ ਤੁਹਾਡਾ ਭਾਈ ਮੁੱਦਾ ਇੱਕ ਹੈ, ਤੁਹਾਡੀ ਲੜਾਈ ਇੱਕ ਹੈ, ਤੁਹਾਡੀ ਏਕਤਾ ਕਿਉਂ ਨਹੀਂ ਹੈ? ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਵੀ ਸਵਾਰਥ ਸੀ। ਹੁਣ ਓਨਾ ਨਹੀਂ ਹੈ ਜਿੰਨਾ ਪਹਿਲਾਂ ਸੀ, ਇਹ ਮੈਨੂੰ ਪਤਾ। ਹੁਣ ਘਟਿਆ, ਹੁਣ ਘਟਿਆ ਕਿਵੇਂ? ਹੁਣ ਸੰਗਤ ਘਟੀ ਹੈ, ਸੰਗਤ ਤੋਂ ਡਰਦੇ ਨੇ ਵੀ ਜੇ ਇੱਕ ਵੀ ਚਲਿਆ ਗਿਆ ਪਰ ਸੰਗਤ ਨੇ ਨਾਲ ਜਾਣਾ। ਅੱਜ ਚੰਗਾ ਇਹ ਹੋਇਆ, ਸੰਗਤ ਇਕੱਠੀ ਹੋਈ ਹੈ, ਹੋਰ ਯੂਨੀਅਨ ਤੋਂ ਬਿਨਾਂ ਵੀ ਜਿਹੜੀ ਹੋਰ ਸੰਗਤ ਹੋਊਗੀ ਇਕੱਠੀ, ਇਹ ਇਹਨਾਂ ਨੂੰ ਮਜਬੂਰ ਕਰਦੀ ਹੈ ਇਕੱਠੇ ਰਹਿਣ ਨੂੰ। ਚੰਗੀ ਗੱਲ ਹੈ, ਮਾੜੀ ਨਹੀਂ ਹੈ। ਚਾਹੇ ਸਾਨੂੰ ਕੋਈ ਚੀਜ਼ ਮਜਬੂਰ ਹੀ ਕਰੇ ਇਕੱਠੇ ਰਹਿਣ ਨੂੰ, ਉਹ ਵੀ ਸਾਡੇ ਔਗਣ ਦੂਰ ਹੀ ਕਰਦੀ ਹੈ। ਸਾਡੇ ਔਗਣ ਦੂਰ ਪਰਮੇਸ਼ਰ ਕਰ ਰਿਹਾ, ਕੁਦਰਤ ਕਰ ਰਹੀ ਹੈ, ਉਹਨੇ ਇਕੱਠ ਕੀਤਾ ਹੈ, ਉਹਨੇ ਹਾਲਾਤ ਇਹੋ ਜਿਹੇ ਬਣਾਏ ਨੇ। ਦੇਖੋ ਏਕਤਾ ਹੋ ਗਈ। ਜਿਹੜੇ ਹਰਿਆਣੇ ਨਾਲ ਸਾਡਾ ਝਗੜਾ ਸੀ, ਹਰਿਆਣੇ ਭਾਈ ਭਾਈ ਕਹਿੰਦੇ ਨੇ, ਕਿੰਨੀਆਂ ਜੱਫੀਆਂ ਪਾਉਂਦੇ ਨੇ, ਉਹ ਕਹਿੰਦੇ ਅਸੀਂ ਸਿੱਖ ਬਣਨੇ, ਹੁਣ ਤੇ ਅਸੀਂ ਤਾਂ ਭੁੱਲੇ ਹੋਏ ਸੀ।
ਬਹੁਤ ਠੀਕ,
ਕਿੱਡੀ ਚੰਗੀ ਗੱਲ ਹੋਈ ਹੈ। ਹਾਲਾਤ ਬਣੇ ਪਰਮੇਸ਼ਰ ਨੇ ਬਣਾਏ ਨੇ, ਕੋਈ ਮਾੜਾ ਨਹੀਂ ਹੋਇਆ, ਚੰਗਾ ਹੀ ਹੋਇਆ। ਇਹ ਕੁਝ ਵੀ ਮਾੜਾ ਨਹੀਂ ਹੋਇਆ। ਪਰਮੇਸ਼ਰ ਜੋ ਕਰਦਾ ਚੰਗਾ ਹੀ ਕਰਦਾ। ਭਾਣੇ ਨੂੰ ਮਿੱਠਾ ਕਰਕੇ ਮੰਨਣ ਨੂੰ ਤਾਂ ਹੀ ਕਹਿੰਦੇ ਨੇ Guru ਬਈ ਭਾਣਾ ਕਦੇ ਵੀ ਕੌੜਾ ਨਹੀਂ ਲੱਗਣਾ ਚਾਹੀਦਾ ਸਾਨੂੰ, ਮਿੱਠਾ ਕਰਕੇ ਹੀ ਮੰਨਣਾ ਚਾਹੀਦਾ ਭਾਣਾ। ਜੋ ਪਰਮੇਸ਼ਰ ਕਰਦਾ ਕਦੇ ਵੀ ਸਾਡਾ ਬੁਰਾ ਨਹੀਂ ਕਰਦਾ। ਸੁਖਮਨੀ ਸਾਹਿਬ ਦੇ ਵਿੱਚ ਉਸ ਤੇ ਹੋਏ ਨਹੀਂ ਕੁਛ ਬੁਰਾ, ਪਰਮੇਸ਼ਰ ਤੇ ਤਾਂ ਸਾਡਾ ਕਦੇ ਬੁਰਾ ਕੁਛ ਹੋ ਹੀ ਨਹੀਂ ਸਕਦਾ। ਆਪਣੀ ਔਲਾਦ ਦਾ ਕੋਈ ਬਾਪ ਕਦੇ ਜਾਣਬੁੱਝ ਕੇ ਬੁਰਾ ਕਰ ਸਕਦਾ? ਸੋਚ ਵੀ ਨਹੀਂ ਸਕਦਾ। ਤੇ ਉਹਨੇ ਜੋ ਕੁਝ ਕੀਤਾ ਸਾਨੂੰ ਚਾਹੇ ਕੁਝ ਵੀ ਲੱਗਦਾ ਹੋਵੇ, ਸਾਡੀ ਏਕਤਾ ਬਣਾਤੀ, ਸਾਡੀ ਉਹ ਨਹੀਂ ਬਣਾਈ, ਹਿੰਦੂ ਸਿੱਖ ਏਕਤਾ ਬਣਾਤੀ। ਉਹ ਜਿਹੜੀ ਨਫ਼ਰਤ ਬੀਜੀ ਸੀ ਨਾ ਗੁਰੂਆਂ ਤੋਂ ਬਾਅਦ ਬੀਜੀ ਗਈ ਸੀ ਨਫ਼ਰਤ। ਗੁਰੂਆਂ ਨੇ ਤਾਂ ਹਿੰਦੂ ਤਿਲਕ ਰੱਖਿਆ ਸੀ, ਉਹਨਾਂ ਨੇ ਹਿੰਦੂਆਂ ਦਾ ਜਨੇਊ ਰੱਖਿਆ ਸੀ ਆਪਣੇ ਬਲੀਦਾਨ ਦੇ ਕੇ। ਇਹਨਾਂ ਨੇ ਨਫ਼ਰਤ ਪੈਦਾ ਕਰ ਲਈ। ਕਿਉਂ? ਸਵਾਰਥ ਨੂੰ ਕੀਤੀ ਨਫ਼ਰਤ ਪੈਦਾ, ਸਵਾਰਥੀ ਤੇ ਉਹਨਾਂ 'ਚ ਹਿੰਦੂਆਂ 'ਚ ਵੀ ਸਵਾਰਥੀ ਨੇ, ਇਹਨਾਂ 'ਚ ਵੀ ਨੇ ਸਵਾਰਥੀ। ਇਕੱਲੇ ਇਹ ਨਹੀਂ ਹੈ ਵੀ ਉਹ ਦੋਹਾਂ 'ਚ ਨਹੀਂ। ਸਵਾਰਥੀ ਆਦਮੀ ਲੜਦੇ ਹੁੰਦੇ ਨੇ, ਲੜਾਉਂਦੇ ਹੁੰਦੇ ਨੇ ਧਰਮ ਦੇ ਨਾਂ ਤੇ।
ਧਾਰਮਿਕ ਆਦਮੀ ਇਕੱਠੇ ਕਰਦੇ ਹੁੰਦੇ ਨੇ, ਸਵਾਰਥ ਤੋਂ ਉੱਤੇ ਉੱਠ ਕੇ ਇਕੱਠੇ ਕਰਦੇ ਨੇ ਸੇਵਾ ਕਰਨ ਵਾਸਤੇ, ਆਪਣਾ ਨੁਕਸਾਨ ਕਰਦੇ ਨੇ, ਦੂਏ ਨੂੰ ਕੀ ਕਰਦੇ ਨੇ? ਦੂਏ ਦਾ ਫਾਇਦਾ ਤਾਂ ਨਹੀਂ ਅਸੀਂ ਕਰ ਸਕਦੇ, ਆਪਣਾ ਵਿਗਾੜਦੇ ਨੇ, ਦੂਜਿਆਂ ਨੂੰ ਇਕੱਠੇ ਕਰਦੇ ਨੇ, ਸਾਂਢਾ ਦੂਜਿਆਂ ਨੂੰ ਗੱਠਦੇ ਨੇ, ਇੱਕ ਦੂਜੇ ਨਾਲ ਜੋੜਦੇ ਨੇ। ਹੁਣ ਮੁਸਲਮਾਨ ਵੀ ਦੇਖੋ ਹਿੰਦੂਆਂ ਨੂੰ ਨੇੜੇ ਆ ਗਏ, ਉਹਨਾਂ ਦਾ ਵੀ ਭਰਮ ਨਿਕਲ ਗਿਆ, ਸਰਕਾਰਾਂ ਲੜਾਉਂਦੀਆਂ ਸਾਨੂੰ, ਲੜਾਉਣੇ ਵਾਲੇ ਨੰਗੇ ਹੁੰਦੇ ਜਾਂਦੇ ਨੇ। ਹੁਣ ਲੜਾਉਣੇ ਵਾਲੇ ਪਰਮੇਸ਼ਰ ਤੋਂ ਵੀ ਖਿਲਾਫ ਨੇ, ਧਰਮ ਤੋਂ ਵੀ ਖਿਲਾਫ ਨੇ, ਗੁਰੂਆਂ ਪੀਰਾਂ ਤੋਂ ਵੀ ਖਿਲਾਫ ਨੇ ਲੜਾਉਣ ਵਾਲੇ, ਔਰ ਉਹ ਸੰਗਤ ਤੋਂ ਜਨਤਾ ਤੋਂ ਵੀ ਖਿਲਾਫ ਨੇ। ਉਹ ਕਿਸੇ ਦੇ ਵੀ ਨਹੀਂ ਹੈ ਲੜਾਉਣ ਵਾਲੇ, ਸਵਾਰਥੀ ਤਾਂ ਕਿਸੇ ਦਾ ਵੀ ਨਹੀਂ ਹੁੰਦਾ, ਉਹ ਤਾਂ ਆਪਣੇ ਮਾਂ ਪਿਓ ਦਾ ਨਹੀਂ ਹੈ ਸਵਾਰਥੀ ਤਾਂ। ਇਸ ਕਰਕੇ ਸਵਾਰਥ ਤੋਂ ਉੱਤੇ ਉੱਠਣਾ ਪਊਗਾ। ਜਿਹੜਾ ਸਵਾਰਥ ਤੋਂ ਉੱਤੇ ਉੱਠਿਆ, ਮਹਾਤਮਾ ਗਾਂਧੀ ਇੱਕ ਕਾਂਗਰਸ ਦੇ ਵਿੱਚ ਬੰਦਾ ਸੀ ਜਿਹੜਾ ਸਵਾਰਥ ਤੋਂ ਉੱਤੇ ਸੀ। ਜਿੰਨਾ ਚਿਰ ਉਹ ਵਿੱਚ ਰਿਹਾ ਕਾਂਗਰਸ ਇਕੱਠੀ ਰਹੀ, ਜਦੋਂ ਬਾਹਰ ਨਿਕਲ ਗਿਆ ਆਪੋ ਤਾਪੀ ਪੈ ਗਈ, ਉਹਨੇ ਕਾਂਗਰਸ ਛੱਡਤੀ, ਕਾਂਗਰਸ ਡੁੱਬ ਗਈ ਸਵਾਰਥੀ ਤੇ ਕਾਂਗਰਸ ਦੇ ਵਿੱਚ। ਈਵਨ ਜਵਾਹਰ ਲਾਲ ਤੋਂ ਲੈ ਕੇ ਸਭ ਸਵਾਰਥੀ ਸੀ। ਜਾਂ ਉਹਨੇ ਕਾਂਗਰਸ ਛੱਡੀ ਹੈ, ਮਹਾਤਮਾ ਗਾਂਧੀ ਨੇ ਇੱਕ ਵੀ ਉਹਦੇ ਨਾਲ ਨਹੀਂ ਗਿਆ, ਸਭ ਸਵਾਰਥੀ ਤੇ। ਲੇਕਿਨ ਉਹਨੂੰ ਨਹੀਂ ਸੀ ਸਮਝ ਮੇਰੇ ਨਾਲ ਸਵਾਰਥੀ ਨੇ, ਸਵਾਰਥੀਆਂ ਦੀ ਜੰਜ ਲੈ ਕੇ ਚੜ੍ਹਿਆ। ਮਹਾਤਮਾ ਗਾਂਧੀ ਨਾਲ ਸਵਾਰਥੀਆਂ ਦੀ ਜੰਜ ਸੀ। ਇਸ ਕਰਕੇ Khalsa ਸਵਾਰਥੀਆਂ ਦੀ ਜੰਜ ਤੋਂ ਅਸੀਂ, ਮੈਂ ਆਪਣੀ ਗੱਲ ਕਰਦਾ, ਮੈਂ ਸਵਾਰਥੀਆਂ ਦੀ ਜੰਜ ਲੈ ਕੇ ਨਹੀਂ ਚੜ੍ਹਨਾ ਚਾਹਿਆ ਕਦੇ ਵੀ। ਮਹਾਤਮਾ ਗਾਂਧੀ ਨੇ ਤਜਰਬਾ ਦੇਖ ਲਿਆ। ਜੇ ਰਾਜ ਅੰਗਰੇਜ਼ਾਂ ਤੋਂ ਲਿਆ ਕੋਈ ਭਲਾ ਨਹੀਂ ਹੋਇਆ, ਸਾਡਾ ਨੁਕਸਾਨ ਹੋਇਆ। ਅੱਜ ਦੀ ਡੇਟ 'ਚ ਨੁਕਸਾਨ ਹੈ ਸਾਡਾ। ਇੰਨੀ ਦੁਖੀ ਉਦੋਂ ਨਹੀਂ ਸੀ ਜਿੰਨੀ ਅੱਜ ਦੁਨੀਆ ਦੁਖੀ ਹੈ। ਉਹਨਾਂ ਨੇ ਇੰਨੇ ਕੰਡੇ ਨਹੀਂ ਬੀਜੇ ਸਾਡੇ ਜਿੰਨੇ ਇਹਨਾਂ ਨੇ ਕੰਡੇ ਬੀਜਤੇ ਹੁਣ ਸਾਡੀ ਜਨਤਾ ਵਿੱਚ। ਜਿੰਨੇ ਅੱਜ ਕੰਡੇ ਬੀਜੇ ਹੋਏ ਨੇ, ਬੀਜ ਜਾ ਰਹੇ ਨੇ ਜਿਸ ਤਰੀਕੇ ਨਾਲ ਜਨਤਾ ਦੇ ਵਿੱਚ, ਅੰਗਰੇਜ਼ਾਂ ਨੇ ਇੰਨੇ ਕੰਡੇ ਇਸ ਤਰੀਕੇ ਨਾਲ ਨਹੀਂ ਸੀ ਬੀਜੇ, ਨਾ ਉਹ ਬੀਜ ਸਕਦੇ ਸੀ। ਉਹ ਬੀਜਦੇ ਤਾਂ ਜ਼ਹਿਰ ਹੋ ਜਾਂਦੇ, ਇਹ ਤਾਂ ਕਰਦੇ ਨੇ ਜੋ ਮਰਜ਼ੀ ਬੀਜੀ ਜਾਣ। ਹੁਣ ਸਵਾਰਥ ਤੋਂ ਉੱਤੇ ਉੱਠ ਕੇ ਸਵਾਰਥ ਦੇ ਵਿੱਚ ਪਿੱਠੀ ਕੌਣ ਜਾਂਦੀ ਹੈ? ਜਨਤਾ, ਗਰੀਬ ਪੀਸਿਆ ਜਾਊਗਾ। ਉਤਲੇ ਜਿਹੜੇ ਆਦਮੀ ਅਮੀਰ ਨੇ ਉਹ ਸਵਾਰਥ ਵਾਸਤੇ ਇਕੱਠੇ ਹੋ ਜਾਂਦੇ ਹੁੰਦੇ ਨੇ।
ਗਰੀਬ ਦਾ ਸਵਾਰਥ ਕੀ ਹੈ? ਗਰੀਬ ਦਾ ਸਵਾਰਥ ਹੈ ਸੁੱਖ, ਉੱਚਾ ਉੱਠਣਾ, ਬੜਾ ਬਣਨਾ, ਬੜਿਆਂ ਦੀ ਬਰਾਬਰੀ, ਅਸੀਂ ਵੀ ਉੱਚੇ, ਸਾਡੇ ਵੀ ਮਕਾਨ ਵਧੀਆ ਹੋਣ, ਸਾਡੇ ਬੱਚੇ ਪੜ੍ਹਨ, ਸਾਡੇ ਵੀ ਸੁੱਖ ਸਾਨੂੰ ਵੀ ਮਿਲੇ। ਹੁਣ ਬੜੀਆਂ ਮੱਛੀਆਂ ਦੀ ਖੁਰਾਕ ਹੈ ਛੋਟੀਆਂ ਮੱਛੀਆਂ। ਜੇ ਛੋਟੀਆਂ ਮੱਛੀਆਂ ਬੜੀਆਂ ਹੋ ਗਈਆਂ
ਖਾਣਗੇ।
ਤਾਂ ਬੜੀਆਂ ਨੂੰ ਖਤਰਾ ਪੈਦਾ ਹੋ ਜੂ। ਇੰਡੀਆ ਵਿੱਚ ਕਰੋੜਾਂਪਤੀ ਆਦਮੀ ਬੜੇ ਹੋ ਰਹੇ ਸੀਗੇ ਜਿਹੜੇ, ਉਹਨਾਂ ਦੀ ਸਾਰਿਆਂ ਨੂੰ ਖਾਣ ਵਾਸਤੇ ਦੋ ਤਿੰਨ ਮੱਛੀਆਂ ਬੜੀਆਂ ਪਾਲੀਆਂ ਜਾ ਰਹੀਆਂ ਨੇ ਵੀ ਇਹਨਾਂ ਨੂੰ ਖਾ ਜਾਓ ਬੜੀਆਂ ਨੂੰ, ਵੀ ਇਹ ਜ਼ਿਆਦਾ ਬੜੀਆਂ ਨਾ ਹੋ ਜਾਣ, ਇਹ ਕਿਤੇ ਖਤਰਾ ਨਾ ਪੈਦਾ ਕਰ ਦੇਣ ਸਾਨੂੰ। ਪਰ ਤਿੰਨ ਚਾਰ ਮਗਰਮੱਛ ਪਾਲ ਕੇ ਇਹ ਛੋਟੇ ਵੀ ਇਹਨਾਂ ਨੂੰ ਖਿਲਾ ਦਈਏ। ਇਹ ਪਲਾਨ ਬਣ ਰਿਹਾ। ਬਾਕੀ ਕੁਝ ਬਾਹਰ ਨੇ ਮਗਰਮੱਛ ਬੜੇ ਬੜੇ ਜਿਨ੍ਹਾਂ ਦਾ ਵਰਲਡ ਬੈਂਕ ਬਣਾਇਆ ਹੋਇਆ, ਇਹ ਇਕੱਠੇ ਹੋ ਜਾਈਏ, ਬਾਕੀ ਕਿਸੇ ਨੂੰ ਬੜਾ ਹੋਣੇ ਨਾ ਦਈਏ। ਤੇ ਮਗਰਮੱਛਾਂ ਦਾ ਰਾਜ ਹੁੰਦਾ, ਜਿਹੜਾ ਮਗਰਮੱਛ ਹੁੰਦਾ ਨਾ ਸਮੁੰਦਰ 'ਚ ਉਹਨਾਂ ਦਾ ਰਾਜ ਹੁੰਦਾ। ਖੁਸ਼ਕੀ ਦੇ ਵਿੱਚ ਰਾਜ ਸ਼ੇਰ ਦਾ ਮੰਨਿਆ ਗਿਆ, ਸਮੁੰਦਰ ਦੇ ਵਿੱਚ ਮਗਰਮੱਛ ਦਾ ਰਾਜ ਮੰਨਿਆ ਗਿਆ। ਸਿੰਘੋ ਮਗਰਮੱਛ ਨੂੰ ਕਿਹਾ, ਬਾਹਰ ਸ਼ੇਰ ਨੂੰ ਸਿੰਘ ਕਿਹਾ, ਉੱਥੇ ਮਗਰਮੱਛ ਨੂੰ ਸ਼ੇਰ ਕਿਹਾ ਹੋਇਆ। ਧਰਮ ਦੇ ਵਿੱਚ ਦੋ ਨਾਂ ਨੇ। ਹੁਣ ਲੜਾਈ ਉਹਦੇ ਨਾਲ ਗਰੀਬ ਦੀ ਹੈ। ਗਰੀਬੀ ਅਮੀਰੀ ਦੇ ਪਾੜੇ ਦੀ ਲੜਾਈ ਸੀ ਅੰਗਰੇਜ਼ਾਂ ਤੋਂ ਲੈ ਕੇ। ਮੈਨੂੰ ਪਤਾ, ਮੈਂ ਦੇਖਿਆ ਕਾਂਗਰਸ ਦੇ ਰਾਜ ਅਮੀਰੀ ਗਰੀਬੀ ਦਾ ਪਾੜਾ ਵਧਿਆ। ਜਿੰਨਾ ਕੋ ਮਰਜ਼ੀ ਸਟਾਕ ਕਰ ਲਵੇ ਅਨਾਜ, ਕਿਸ ਤਰੀਕੇ ਨਾਲ ਸਟਾਕ ਕਰਦੇ ਰਹੇ ਨੇ, ਕਿਸ ਤਰੀਕੇ ਨਾਲ ਦੁੱਗਣਾ ਵੇਚਦੇ ਰਹੇ ਨੇ, ਸਭ ਮੈਨੂੰ ਪਤਾ ਹੈ। ਉਹੀ ਕੰਮ ਹੁਣ ਹੋਣਾ ਸ਼ੁਰੂ ਹੋਇਆ ਹੋਇਆ, ਕਰਨਾ ਸ਼ੁਰੂ ਕੀਤਾ ਇਹ ਸਰਕਾਰ ਨੇ, ਕਿਉਂ ਇਹ ਬਾਣੀਆਂ ਦੀ ਸਰਕਾਰ ਹੈ। ਉਦੋਂ ਕਮਿਊਨਿਸਟਾਂ ਨੇ ਕਰਵਾਇਆ ਸੀ, ਬੈਨ ਲਵਾਇਆ ਸੀ, ਉਹ ਬੈਨ ਤੋੜੇ ਜਾ ਰਹੇ ਨੇ। ਵੀ ਕੁਛ ਆਦਮੀਆਂ ਦੇ ਹੱਥਾਂ ਦੇ ਵਿੱਚ ਨਾ ਚਲਾ ਜਾਵੇ, ਉਹ ਆਪਣੀ ਮਰਜ਼ੀ ਨਾਲ ਫਿਰ ਜਿਹੜੇ ਮਰਜ਼ੀ ਵੇਚਣ। ਇਹ ਗਰੀਬ ਨੂੰ ਇਹ ਗੱਲ ਸੋਚਣੀ ਪਊਗੀ। ਲੜਾਈ ਇਸ ਗੱਲ ਦੀ ਹੈ, ਸਾਰੀ ਵਰਲਡ ਦੀ ਲੜਾਈ ਹੈ। ਇੱਕ ਪਾਸੇ ਸਾਰੀ ਵਰਲਡ ਦਾ ਗਰੀਬ ਹੈ, ਇੱਕ ਪਾਸੇ ਉਹ ਚੰਦ ਆਦਮੀ ਨੇ ਜਿਹੜੇ ਵਰਲਡ ਬੈਂਕ ਵਾਲੇ ਨੇ। ਕੁਝ ਬੰਦੇ ਉਹਨਾਂ ਨੇ ਆਪਣੇ ਨਾਲ ਰਲਾ ਲੈਣੇ ਨੇ, ਬੜੀ ਬੜੀਆਂ ਤਨਖਾਹਾਂ ਦੇ ਕੇ, ਬੜੇ ਬੜੇ ਅਹੁਦੇ ਦੇ ਕੇ, ਉਹਨਾਂ ਦੇ ਨਾਲ ਹੱਥ 'ਚ ਲੈ ਕੇ ਰਾਜ ਕਰਦੇ ਹੁੰਦੇ ਨੇ। ਜਿਵੇਂ ਸਰਦਾਰ ਬਣਾ ਕੇ ਸਰਦਾਰਾਂ ਦੇ ਜ਼ਰੀਏ ਰਾਜ ਕਰਦੇ ਨੇ, ਜੈਲਦਾਰ ਬਣਾਤੇ, ਸਰਕਾਰਾਂ ਰਾਜ ਕਰਦੀਆਂ ਰਹੀਆਂ ਨੇ ਅਫਸਰ ਬਣਾ ਕੇ।
ਇਹ ਲੜਾਈ ਹੈ। ਹੁਣ ਇੱਥੇ ਆਦਮੀ ਲੜਾਈ ਨੂੰ ਇਸ ਸਿਰੇ ਚਾੜਨਗੇ ਜਿਹੜੇ ਸਵਾਰਥ ਤੋਂ ਉੱਤੇ, ਬਾਕੀ ਤਾਂ ਸਵਾਰਥੀਆਂ ਦੀ ਲੜਾਈ, ਇੱਕ ਪਾਸੇ ਸਵਾਰਥੀ ਹੈ, ਜੇ ਦੂਜੇ ਪਾਸੇ ਵੀ ਸਵਾਰਥੀ ਹੋਏ ਤਾਂ ਲੜਾਈ ਉਹੀ ਜਿੱਤਣਗੇ ਪਰਲੇ ਪਾਸੇ ਵਾਲੇ। ਜੇ ਸਵਾਰਥੀਆਂ ਦੇ ਨਾਲ ਸਵਾਰਥੀ ਲੜਨਗੇ ਨਾ, ਤਾਂ ਪੈਸੇ ਵਾਲੇ ਸਵਾਰਥੀ ਜਿੱਤਣਗੇ, ਕਿਉਂ ਇਹਨਾਂ ਵਿੱਚੋਂ ਖਰੀਦ ਲੈਣਗੇ ਬੰਦਿਆਂ ਨੂੰ, ਸਵਾਰਥੀਆਂ ਨੂੰ। ਚਾਹੇ ਅਸੀਂ 99 95% ਵੀ ਹੋਈਏ, ਜਿਹੜੇ ਸਾਡੇ ਸਵਾਰਥੀ ਨੇ, ਸਾਡੇ ਵਿੱਚ ਸਵਾਰਥੀ ਹੋਣਗੇ, ਉਹਨਾਂ ਨੂੰ ਉਹਨਾਂ ਨੇ ਖਰੀਦ ਲੈਣਾ, ਸਵਾਰਥੀਆਂ ਨੂੰ ਪੈਸੇ ਨਾਲ, ਉਹਨਾਂ ਦੇ ਜ਼ਰੀਏ ਰਾਜ ਕਰ ਲੈਣਗੇ। ਇਹੀ ਕਰਦੇ ਹੁੰਦੇ ਨੇ। ਜੇ ਤਾਂ ਅਸੀਂ ਛੱਡਤਾ ਸਵਾਰਥ, ਸਵਾਰਥ ਛਡਾਉਣਗੇ ਧਰਮ, ਧਰਮ ਦੇ ਬਿਨਾਂ ਸਵਾਰਥ ਨਹੀਂ ਛਡਾਇਆ ਜਾ ਸਕਦਾ। ਹੁਣ ਉਹ ਆਦਮੀ ਜਿਹੜੇ ਧਾਰਮਿਕ ਨੇ, ਸਵਾਰਥ ਤੋਂ ਉੱਤੇ ਉੱਠੇ ਹੋਏ ਨੇ, ਉਹ ਹੈਗੇ ਨੇ ਜਾਂ ਉੱਠ ਸਕਦੇ ਨੇ, ਉੱਠਣ ਦਾ ਇਰਾਦਾ ਰੱਖਦੇ ਨੇ, ਪਬਲਿਕ ਦੇ ਵਿੱਚ ਵੀ ਹੈਗੇ ਨੇ, ਉਹ ਧਰਮੀ ਨੇ ਪਬਲਿਕ ਦੇ ਵਿੱਚ ਵੀ। ਧਰਮ ਦੀ ਕੋਈ ਇਹ ਥੋੜ੍ਹੀ ਹੈ ਵੀ ਉਹਤੇ ਬਾਣਾ ਪਾਇਆ ਹੁੰਦਾ, ਧਰਮ ਦਾ ਅੰਦਰ ਹੈ ਸਾਰਿਆਂ ਦੇ। ਸਵਾਰਥ ਤੋਂ ਉੱਤੇ ਉੱਠ ਕੇ ਆਦਮੀ ਨੇ ਜਿਹੜੇ, ਉਹ ਮੈਦਾਨ ਚ ਆਉਣਗੇ, ਨਿਸਵਾਰਥ ਹੋ ਕੇ ਖੜੇ ਹੋਣਗੇ, ਇਕੱਠੇ ਹੋ ਕੇ ਦੂਜਿਆਂ ਨੂੰ ਸਮਝਾਉਣਗੇ, ਦੂਜਿਆਂ ਵਾਸਤੇ ਲੜਨਗੇ।
ਹਾਂਜੀ
ਤੇ ਚੰਗੇ ਆਦਮੀ ਜਿਹੜੇ ਦੂਜਿਆਂ 'ਚ ਵੀ ਨੇ ਸਾਡੇ ਵਿੱਚ, ਉਹਨਾਂ ਨੂੰ ਮੂਹਰੇ ਲਿਆਉਣਗੇ, ਜਿਨ੍ਹਾਂ ਨੂੰ ਕੋਈ ਸਵਾਰਥ ਨਹੀਂ, ਉਹਨਾਂ ਦੇ ਹੱਥ 'ਚ ਪਾਵਰ ਦੇਣਗੇ। ਫਿਰ ਆਮ ਪਬਲਿਕ ਦਾ ਫਾਇਦਾ ਹੋਊਗਾ, ਵਰਨਾ ਨਹੀਂ ਹੋ ਸਕਦਾ। ਸਵਾਰਥ ਤੋਂ ਉੱਤੇ ਉੱਠਣਾ ਪਊਗਾ। ਹੁਣ ਸਵਾਰਥ ਵਿੱਚ ਆ ਜਿਹੜੀ ਲੜਾਈ ਹੈ ਸਾਡੇ ਹੁਣ ਅੱਜ, ਸਵਾਰਥੀਆਂ ਦੀ ਲੜਾਈ ਹੈ।
ਹਾਂਜੀ
ਉਹ ਕਹਿੰਦਾ ਮੈਂ ਲੀਡਰ, ਉਹ ਕਹਿੰਦਾ ਮੈਂ ਲੀਡਰ। ਹਾਲਾਂਕਿ ਯੂਨੀਅਨ ਵਾਲੇ ਤਾਂ ਨਹੀਂ ਕਹਿੰਦੇ ਲੀਡਰ ਦੀ ਗੱਲ ਕਰਦੇ, ਉਹ ਜਿਹੜੇ ਦੂਏ ਨੇ ਜਿਹਨੂੰ ਤਜਰਬਾ ਕੋਈ ਨਹੀਂ, ਐਵੇਂ ਮੁੰਡੇ ਨੇ ਜ਼ਿਆਦਾ ਜਿਹੜੇ ਗਰਮ ਸੁਭਾਅ ਦੇ ਆਦਮੀ ਨੇ, ਗਰਮ। ਦੇਖ, ਇੱਕ ਗਰਮ ਹੁੰਦਾ, ਇੱਕ ਹੁੰਦਾ ਠੰਡਾ ਸੁਭਾਅ, ਤੱਤਾ ਠੰਡਾ ਸੁਭਾਅ। ਇੱਕ ਜੋਸ਼ ਹੈ, ਇੱਕ ਹੋਸ਼ ਹੈ। ਇਹ ਲੜਾਈ ਜੋਸ਼ ਨਾਲ ਨਹੀਂ ਜਿੱਤੀ ਜਾ ਸਕਦੀ ਕਦੇ। ਜੋਸ਼ ਨਾਲ ਇੱਥੇ ਕੋਈ ਵੀ ਨਹੀਂ ਲੜਾਈ ਜਿੱਤੂ। ਜੋਸ਼ ਦੀ ਨਹੀਂ ਲੋੜ ਹੈ, ਵੀਰ ਰਸ ਦੀ ਲੋੜ ਹੈ। ਇਹਨਾਂ ਨੂੰ ਪਤਾ ਹੀ ਨਹੀਂ ਹੈ ਜੋਸ਼ ਕੀ ਹੁੰਦਾ, ਵੀਰ ਰਸ ਕੀ ਹੁੰਦਾ। ਵੀਰ ਰਸ ਹੋਰ ਚੀਜ਼ ਹੈ, ਜੋਸ਼ ਹੋਰ ਚੀਜ਼ ਹੈ। ਜੋਸ਼ ਅਗਿਆਨੀਆਂ ਨੂੰ ਹੁੰਦਾ, ਵੀਰ ਰਸ ਬੁੱਧਵਾਨਾਂ ਨੂੰ ਹੁੰਦਾ। ਬੁੱਧਵਾਨ ਡਰਦੇ ਨਹੀਂ ਹੁੰਦੇ। ਛੇਵੇਂ ਪਾਤਸ਼ਾਹ ਨੇ ਵੀ ਤਲਵਾਰ ਚੱਕੀ ਹੈ, ਕੀ ਸੀ ਉਹਦੇ ਕੋਲ? ਕੋਈ ਟ੍ਰੇਨਿੰਗ ਸੈਂਟਰ ਸੀ, ਕੋਈ ਸਪਲਾਈ ਲਾਈਨ ਸੀ? ਕੁਛ ਵੀ ਨਹੀਂ ਸੀ। ਚਾਰ ਲੜਾਈਆਂ ਲੜੀਆਂ, ਚਾਰੇ ਜਿੱਤੀਆਂ, ਗੋਡੀਆਂ ਲਵਾਤੀਆਂ। ਉੱਥੇ ਕੀ ਸੀ? ਵੀਰ ਰਸ ਸੀ, ਜੋਸ਼ ਨਹੀਂ ਸੀ। ਖਾਲਸੇ ਕਦੇ ਜੋਸ਼ ਨਹੀਂ ਹੋਇਆ, ਵੀਰ ਰਸ ਸੀ। ਜਬ ਬਾਣ ਲੱਗਾ ਤਬ ਰੋਸ ਜਾਗੈ। ਜਦ ਦੂਏ ਦਾ ਵਾਰ ਆਉਂਦਾ ਸਾਡੇ ਵੱਜਦਾ, ਅਸੀਂ ਬਚਾ ਲੈਂਦੇ ਹਾਂ। ਉਹਨੂੰ ਕਹਿੰਦਾ ਭਾਈ ਦੇਖ, ਇੱਕ ਵਾਰ ਤਾਂ ਕਰਤਾ, ਦੂਆ ਨਾ ਕਰੀ। ਜੇ ਦੂਆ ਵੀ ਕਰ ਲੋ, ਕਹਿੰਦੇ ਦੋ ਕਰਤੇ, ਹੁਣ ਤੀਆ ਨਾ ਕਰੀ। ਜੇ ਤੀਆ ਵੀ ਕਰ ਦੇਵੇ ਫਿਰ ਸਾਡਾ ਹੱਕ ਹੈ ਕਰਨ ਦਾ, ਵਰਨਾ ਸਾਡਾ ਹੱਕ ਹੀ ਨਹੀਂ ਵਾਰ ਕਰਨ ਦਾ। ਇਹ ਹੈ ਵੀਰ ਰਸ। ਜੋਸ਼ ਹੈ, ਚੰਗੇ ਭਲੇ ਦੇ ਉਹੀ ਗਲ ਪੈ ਜਾਣਾ। ਉਹ ਜੋ ਗੱਲਬਾਤ ਸਾਡੀ ਚੱਲਦੀ ਹੈ, ਸਰਕਾਰ ਵੀ ਚਾਹੁੰਦੀ ਹੈ ਗੱਲਬਾਤ ਕਰੀਏ, ਇਹ ਵੀ ਚਾਹੁੰਦੇ ਨੇ। ਤੁਸੀਂ ਵਿਚਾਲੇ ਕਹਿੰਦੇ ਹੁਣੇ ਚੁੰਡੀ ਵੱਢੋ ਜੋਸ਼ ਵਾਲੇ, ਤੇ ਤਾਂ ਸਰਕਾਰ ਹੀ ਚਾਹੁੰਦੀ ਹੈ ਵੀ, ਇਹ ਤਾਂ ਸਰਕਾਰ ਹੀ ਚਾਹੁੰਦੀ ਹੈ ਵੀ ਝਗੜਾ ਹੋਵੇ, ਇਹ ਤਾਂ ਸਰਕਾਰ ਦੇ ਫਾਇਦੇ ਜਾਊ। ਮੈਨੂੰ ਅਕਲ ਥੋੜੀ ਹੈ, ਅਕਲ ਥੋੜੀ ਵਾਲਿਆਂ ਦਾ ਜਿਹੜਾ ਨਾ ਗੁੱਸਾ ਬਾਹਰ ਪੈ ਜਾਂਦਾ, ਜੋਸ਼ ਹੁੰਦਾ। ਜਿੰਨੀ ਵੱਡੀ ਅਕਲ ਹੋਊ, ਉਹ ਆਪਣੇ ਗੁੱਸੇ ਨੂੰ ਦਬਾ ਕੇ ਰੱਖਦੀ ਹੈ, ਹਜ਼ਮ ਕਰਦੀ ਹੈ। ਕਹਿੰਦਾ ਬੀਰਬਲ ਦੀ ਗੱਲ ਆਉਂਦੀ ਹੈ ਨਾ ਕਹਾਣੀ, ਬੀਰਬਲ ਤੋਂ ਅਕਬਰ ਪੁੱਛਿਆ ਵੀ ਅਕਲ ਕੋਈ ਚੀਜ਼ ਹੈ? ਉਹ ਕਹਿੰਦਾ ਹਾਂ। ਕਹਿੰਦਾ ਦੱਸ ਕੀ ਚੀਜ਼ ਹੈ? ਉਹ ਕਹਿੰਦਾ ਦੱਸਣ ਵਾਲੀ ਚੀਜ਼ ਨਹੀਂ, ਦਿਖਾਉਣ ਵਾਲੀ ਚੀਜ਼ ਹੈ।
ਅੱਛਾ।
ਉਹ ਕਹਿੰਦਾ ਵੀ ਕੀ, ਵੀ ਜੇ ਕੋਈ ਚੀਜ਼ ਹੈ ਉਹ ਕੁਝ ਖਾਂਦੀ ਵੀ ਹੈ? ਕਹਿੰਦਾ ਹਾਂ ਖਾਂਦੀ ਹੈ। ਕਹਿੰਦਾ ਦੱਸ ਕੀ ਖਾਂਦੀ ਹੈ? ਕਹਿੰਦਾ ਅਕਲ ਗੁੱਸਾ ਖਾਂਦੀ ਹੈ। ਅਕਲ ਗੁੱਸਾ ਖਾਂਦੀ ਹੈ, ਅਕਲ ਗਮ ਪੀਂਦੀ ਹੈ। ਜੇ ਗੁੱਸਾ ਔਰ ਗਮ ਜੀ ਦੋਏ ਹੋ ਗਏ, ਉਹ ਬੇਅਕਲ ਹੈ। ਗਮ ਦੇ ਨਾਲ ਡਿਪਰੈਸ਼ਨ ਹੋ ਜੂ, ਗੁੱਸੇ ਤਾਂ ਦੂਏ ਨੂੰ ਮਾਰ ਦੂ, ਆਪ ਮਰ ਜੂ। Sikhi ਵਿੱਚ ਦੋਏ ਪ੍ਰਮਾਣ ਨਹੀਂ, ਗੁਰੂਆਂ ਨੇ ਸਿੱਖਿਆ ਹੀ ਨਹੀਂ ਦਿੱਤੀ। ਜਿਹੜੇ ਸਿੱਖ ਭੁੜਕਦੇ ਫਿਰਦੇ ਨੇ ਮੁੰਡੇ ਸਿੱਖਾਂ ਦੇ, ਉਹਨਾਂ ਨੂੰ Sikhi ਦੇ ਊੜੇ ਆੜੇ ਦਾ ਵੀ ਨਹੀਂ ਪਤਾ। ਅੱਗੇ ਅਸੀਂ ਦੇਖ ਲਿਆ ਕੀ ਬਣਿਆ, ਇਹ ਲੀਡਰ ਬਣੇ ਫਿਰਦੇ ਨੇ ਕੋਈ ਬਿਨਾਂ Sikhi ਤੇ। ਅੱਗੇ ਤੁਸੀਂ ਦੇਖ ਲਿਆ ਕੀ ਹੋਇਆ। ਇਹ ਸਿਆਣੇ ਨੇ ਜਿਹੜੇ ਆਪਣੇ ਬੰਦੇ ਕਹਿੰਦੇ ਨੇ ਅਸੀਂ 84 ਨਹੀਂ ਬਣਨ ਦੇਣਾ, ਸਿਆਣੇ ਨੇ ਉਹ, ਉਹਨਾਂ ਨੂੰ ਪਤਾ ਹੈ ਵੀ ਕੀ ਕਰਦੇ ਨੇ। ਫਰਜ਼ ਕੀਤਾ ਚਲੋ ਮੈਂ ਗੱਲ ਕਰਦਾ ਤਾਂ ਮੇਰੇ ਤੇ ਸ਼ੱਕ ਸਾਰਿਆਂ ਨੂੰ ਹੋਊ ਵੀ ਕਿਤੇ ਸਰਕਾਰ ਦਾ ਇਹ ਤਾਂ ਸਰਕਾਰ ਦਾ ਕੰਮ ਕਰ ਰਹੇ ਹੋ ਤੁਸੀਂ, ਦੁਸ਼ਮਣ ਦਾ ਕੰਮ ਕਰ ਰਹੇ ਹੋ। ਜੋ ਦੁਸ਼ਮਣ ਨੂੰ ਕਰਨਾ ਚਾਹੀਦਾ ਸੀ, ਜੋ ਦੁਸ਼ਮਣ ਚਾਹੁੰਦਾ ਤਾਂ ਉਹਦਾ ਤੁਸੀਂ ਕਰ ਰਹੇ ਹੋ।
ਤੇ ਫਿਰ ਉਹਦੇ ਸ਼ੱਕ ਤੁਹਾਡੇ ਤੇ ਜਾਵੇ ਕਿਵੇਂ ਨਾ, ਕਿਉਂ ਨਾ ਜਾਵੇ ਸ਼ੱਕ? ਚਾਹੇ ਤੁਸੀਂ ਬੇਵਕੂਫੀ ਨਾਲ ਕਰ ਰਹੇ ਹੋ, ਨੋਇੰਗਲੀ ਨਹੀਂ ਕਰ ਰਹੇ, ਗੁੱਸੇ ਜਾਵੇ ਵੀ ਕਰ ਰਹੇ ਹੋ, ਪਰ ਕੰਮ ਤਾਂ ਸਾਡੇ ਉਹਦਾ ਤੁਹਾਡੇ ਦੁਸ਼ਮਣ ਨੂੰ ਫਾਇਦਾ ਹੋਊ ਨਾ ਸਾਡੇ ਨੂੰ। ਇਸ ਕਰਕੇ ਤੁਸੀਂ ਆਪਣੀ ਅਕਲ ਨੂੰ ਆਪਣੇ ਰੱਖੋ ਕੋਲ, ਬਿਲਕੁਲ ਇਹਨਾਂ ਨੂੰ ਇਜਾਜ਼ਤ ਨਾ ਦਿਓ ਬੋਲਣ ਦੀ। ਹੁਣ ਬੋਲਣ ਅਕਲ ਵਾਲੇ, ਜੇ ਤੁਸੀਂ ਜੰਗ ਜਿੱਤਣੀ ਹੈ ਅਕਲ ਵਾਲੇ ਬੋਲਣ, ਸ਼ਾਂਤ ਸੁਭਾਅ ਵਾਲੇ ਬੋਲਣ, ਧਰਮ ਵਾਲੇ ਬੰਦੇ ਇਹਨਾਂ ਨੂੰ ਇਕੱਠੇ ਰੱਖਣ। ਅਸੀਂ ਇਹਨਾਂ ਨੂੰ ਇਕੱਠੇ ਰੱਖਣਾ। ਇਹ ਗੱਲਾਂ ਮੈਂ ਕਹਿ ਸਕਦਾ ਕਿ ਮੈਂ ਚਾਹੁੰਦਾ ਇਕੱਠੇ ਰਹਿਣ ਇਹ, ਜਿਨ੍ਹਾਂ ਨੇ ਬਚਣਾ। ਇਹ ਜ਼ੁਲਮ ਦੇ ਜ਼ਾਲਮ ਸਰਕਾਰ ਖਾ ਰਹੀ ਹੈ ਸਾਰਿਆਂ ਨੂੰ, ਜਿਉਂਦਿਆਂ ਨੂੰ। ਇਹਨਾਂ ਨੂੰ ਬਚਾਉਣਾ ਕਿਵੇਂ ਹੈ, ਇਕੱਠੇ ਰੱਖਣਾ ਕਿਵੇਂ ਹੈ, ਇਹ ਹੁਣ ਧਰਮ ਦਾ ਕੰਮ ਹੈ।